ਸੀ। ਮੈਂ ਤਾਂ ਕਹਿੰਦੀ ਰਹਿਣ ਦਿੰਨੇ ਆ ਜਾਣ ਨੂੰ ਯਾਰ।
ਉਹ ਕਿਉਂ ਰਹਿਣ ਦੇ ਯਾਰ, ਕੁਛ ਨਹੀਂ ਹੁੰਦਾ ਇਹਦੇ ਨਾਲ।
ਸਵੇਰੇ ਤਾਂ ਕਿੰਨਾ ਬੋਲ ਕੇ ਹਟਿਆ ਬਾਈ, ਫੇਰ ਬੋਲੂਗਾ ਆਪਾਂ ਨੂੰ।
ਓਏ ਉਹ ਤਾਂ ਕਰਦੀ ਹੁੰਦਾ ਟੱਪੂ ਟੱਪੂ ਯਾਰ, ਆਪੀ ਬੋਲ ਕੇ ਹਟ ਜੂ, ਕੁਛ ਨਹੀਂ ਹੁੰਦਾ।
ਜੇ ਘਰ ਦੇ ਖੁਸ਼ ਨਹੀਂ ਹੈਗੇ, ਜਾਣ ਦਾ ਕੀ ਫਾਇਦਾ?
ਉਹ ਕੁਛ ਨਹੀਂ ਕਹਿੰਦਾ ਯਾਰ ਉਹ, ਹੁਣ ਤੂੰ ਹੀ ਨਾ ਬੋਲੀ ਜਾ ਇੱਥੇ।
ਵਾਹ, ਠੀਕ ਆ।
ਆਹੋ, ਨਾਲ ਤਿਆਰ ਹੋ ਜਾ ਆਪਦਾ ਹੁਣ।
ਤਿਆਰ ਤਾਂ ਹੈਗੀ ਆ, ਹੋਰ ਕਿੰਨਾ ਕੁ ਤਿਆਰ ਹੋਵਾਂ?
ਉਹ ਜੀਨ ਜੀ ਪਾ ਲਾਂਗੇ ਜਿਹੜੀ ਲੈ ਕੇ ਗਏ ਨਵੀਂ।
ਉਹ ਬਸ ਬਾਬਾ ਗੁਰੂ, ਸਵੇਰੇ ਤਾਂ ਐਨਕਾਂ ਪਿੱਛੇ ਬੋਲ ਕੇ ਹਟਿਆ ਬਾਈ, ਭਵਾਨੀਗੜ੍ਹ ਜਾ ਕੇ ਪਾ ਲੂੰਗਾ।
ਚਲ ਐਂ ਕਰ ਲਈ ਫਿਰ।
ਹੂੰ, ਬੈਗ ਲਿਆਵਾਂ?
ਹੂੰ।
ਬੈਗ।
ਮੈਂ ਲਿਆਉਣਾ ਆ ਕੇ।
ਠੀਕ। ਬਸ ਕੋਈ ਬੋਲੇ ਨਾ ਹੁਣ।
ਹੋ ਗਏ ਤਿਆਰ?
ਹਾਂਜੀ ਦੀ, ਹੋ ਗਏ ਤਿਆਰ, ਬਸ ਉਹ ਬੈਗ ਲੈ ਕੇ ਆਉਂਦੇ ਆ।
ਅੱਛਾ, ਤੂੰ ਐ ਕਰ, ਆ ਪਾ ਲਾ।
ਹਾਂਜੀ। ਉਹ ਰਹਿਣ ਦੋ, ਕੋਈ ਗੱਲ ਨਹੀਂ।
ਤੂੰ ਪਾ।
ਲੈ ਪੁੱਤ। ਭਾਬੀ, ਉਹ ਬਾਈ ਕਿੱਥੇ ਗਿਆ?
ਹਾਂ। ਪਤਾ ਨਹੀਂ, ਬਾਹਰ ਹੋਣਗੇ।
ਮੇਰੀ ਗੱਲ ਸੁਣ, ਜੇ ਮਾੜਾ ਮੋਟਾ ਕੁਝ ਕਹੂ ਤੂੰ ਸਾਂਭ ਲਈ, ਚੰਗਾ?
ਹਾੜੇ ਹਾੜੇ ਹੱਥ ਬੰਨੇ, 2 ਦਿਨਾਂ ਚ ਵਾਪਸ ਆ ਜਾਓ।
ਹਾਂ, ਆ ਜਾਂਗੇ ਇਸ ਤਾਂ 2 ਦਿਨਾਂ ਚ।
ਆ ਮੈਨੂੰ ਫੜਾ ਦਿਓ।
ਕੋਈ ਨਾ, ਕੋਈ ਨਾ ਪੁੱਤ,
ਵੱਧ ਨਾ ਲਾਇਓ, ਤੈਨੂੰ ਪਤਾ ਬੋਲ ਬੋਲ ਕੇ ਨਾ ਪਾਗਲ ਕਰਨ ਵਾਲਾ ਕਰਦਾ ਸਾਰਾ ਸਿਰ ਘਰ ਤੇ ਚੱਕ।
ਅਸੀਂ ਆ ਜਾਂਗੇ, ਅਸੀਂ 2 ਦਿਨਾਂ ਚ ਹੀ ਆ ਜਾਂਗੇ। ਜੇ ਮਾੜਾ ਮੋਟਾ ਕੁਝ ਕਹੂ ਬਸ ਤੂੰ ਸਾਂਭ ਲਈ, ਠੀਕ ਹੈ?
ਬਸ 2 ਦਿਨਾਂ ਚ ਆ ਜਾਇਓ, ਅੱਗੇ ਤੁਸੀਂ 3-4 ਦਿਨ।
ਹਾਂ, ਆ ਜਾਂਗੇ, ਆ ਜਾ। ਆ ਗਈ ਹੈ।
ਕੋਈ ਗੱਲ ਨਹੀਂ ਦੀ।
ਇਹ ਤਾਂ ਮੈਂ ਸ਼ੱਕਰ ਲਿਆਈ ਉਧਰੋਂ ਚੱਕ ਕੇ, ਨੀਰੇ ਵਾਲੇ ਚ ਨਾ ਦਾਰੂ ਪਾਉਣ ਵਾਸਤੇ ਰੱਖੀ ਹੋਈ ਸੀਗੀ।
ਅੱਛਾ, ਚੱਲ ਆ ਜਾ ਪੁੱਤ। ਚੱਲ ਠੀਕ ਹੈ ਭਾਬੀ, ਚੰਗਾ
ਚਲੋ
ਚੱਲ ਠੀਕ,
ਚੰਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਚੰਗਾ, ਧਿਆਨ ਨਾਲ ਜਾਇਓ, ਚੰਗਾ।
ਆ ਪਰਸ ਫੜਾ ਦਿਓ ਮੈਨੂੰ।
ਕੋਈ ਨਾ ਪੁੱਤ, ਲੈ ਮੈਨੂੰ ਫਿਰ ਚੱਲ।
ਆ ਮੈਨੂੰ ਫੜਾ ਦਿਓ, ਭੈੜਾ ਲੱਗਦਾ।
ਹੈ ਨਹੀਂ, ਇਹ ਕਿੱਧਰ ਨੂੰ ਤੁਰ ਪਏ ਹੁਣ?
ਹਨੀਮੂਨ ਤੇ।
ਲੈ, ਆਏ ਹਨੀਮੂਨ ਤੇ ਇਕੱਲੇ ਕਿਵੇਂ ਬਾਗੇ? ਨਾਲੇ ਕਹਿੰਦੇ ਸਾਰਾ ਟੱਬਰ ਜਾਊਗਾ।
ਉੱਥੇ ਸਾਰੇ ਟੱਬਰ ਦਾ ਕੀ ਕੰਮ ਹੈ? ਦੋਨਾਂ ਜਣਿਆਂ ਦਾ ਕੰਮ ਹੈ।
ਕੰਮ ਕਿਉਂ ਨਹੀਂ? ਜਿਹੜਾ ਕੰਮ ਇਹ ਕਰਨਗੇ ਆਪਾਂ ਵੀ ਉਹੀ ਕੰਮ ਕਰ ਲਾਂਗੇ। ਨਾਲੇ ਨਾਗਰੀ ਵਾਲੀ ਭੂਆ ਸਾਰੇ ਟੱਬਰ ਦਾ ਕੱਪੜਾ ਲੀੜਾ ਲਈ ਬੈਠੀ ਐ। ਜੱਸੇ ਦੀ ਪਸਾਕ, ਬਾਈ ਦੀ ਪਸਾਕ, ਤੇਰਾ ਤੇ ਮੇਰਾ ਪ੍ਰੰਜਲ ਦਾ ਸੂਟ ਲੈ ਰੱਖਿਆਗਾ। ਨਾਲੇ ਮੈਂ ਤਾਂ ਹਲੇ ਤੇਰੇ ਨਾਲ ਐਂ ਵੀ ਸਲਾਹ ਕਰਨੀ ਤੀ, ਮੈਂ ਕਿਹਾ ਚੱਲ ਜਦੋਂ ਉੱਥੋਂ ਆਪਾਂ ਵਾਪਸ ਆਵਾਂਗੇ ਗਲਾਸ ਲੈ ਲਾਂਗੇ, ਕੁੜੀਆਂ ਨੂੰ ਇੱਕ ਇੱਕ ਗਲਾਸ ਦੇ ਦਾਂਗੇ।
ਹਨੀਮੂਨ ਤੈਨੂੰ ਪਤਾ ਕੀ ਹੁੰਦਾ?
ਪਤੀ ਐ ਨਹੀਂ ਹੁਣ।
ਉਰੇ ਆ।
ਹਾਂ।
ਜਾ, ਚੱਲ ਜਾ, ਜਾਣਾ ਹਨੀਮੂਨ ਤੇ, ਚੱਲ ਜਾ।
ਬੂ ਮੈਂ ਮਰ ਜਾ ਨਾ ਲੰਡੀ, ਮੈਨੂੰ ਐਂ ਦੱਸ, ਪਹਿਲਾਂ ਹੀ ਦੱਸ ਸਕਦੀ ਤੀ।
ਹਾਂ, ਚੱਲ ਜਾ, ਜਾ।
ਸੜੇ ਹਾਣ।
ਆ ਜਾ ਪੁੱਤ, ਲਾ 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 ਹੁਣ ਤਾਂ। ਹਾਂ ਹਾਂ, ਬਹਿ ਜਾ ਪੁੱਤਰ ਉੱਧਰ ਦੀ। ਚੱਲੀਏ ਪੁੱਤ। ਲੈ ਫਿਰ ਬਾਬੇ ਤੈਨੂੰ।
ਜਕਾਰਾ ਉੱਚਾ ਪਹਾੜਾਂ ਵਾਲੇ ਦਾ।
ਬੋਲ ਸੱਚੇ ਦਰਬਾਰ
ਹਰੀ ਕੀ ਜੈ।
ਉਹ ਤੁਸੀਂ ਨਾ ਕੀ ਕਰਦੇ ਵਿੱਚ ਬੈਠੇ ਹੋਏ?
ਅਸੀਂ ਵੀ ਜਾਵਾਂਗੇ। ਹਾਂ,
ਕਿਉਂ ਅਸੀਂ ਨਹੀਂ ਮੱਥਾ ਟੇਕ ਕੇ ਆਉਣਾ ਹਨੀਮੂਨ ਤੇ?
ਨਿਕਲ ਬਾਹਰੇ ਨਿਕਲੋ,
ਓ ਮੈਂ ਭਾਈ, ਮੈਂ ਤਾਂ ਨਾਲ ਜਾਊਂਗਾ।
ਓਏ ਕਾਫੀ ਹੱਦ ਹੋ ਗਈ ਯਾਰ, ਅਸੀਂ ਨਹੀਂ ਮੱਥਾ ਟੇਕਣਾ।
ਨਿਕਲ ਬਾਹਰੇ ਨਿਕਲ। ਮੈਂ ਤੈਨੂੰ ਇਧਰ ਨਿਕਲ ਬਾਹਰ।
ਜਾਓ ਕੰਜਰ ਦਾ ਜਾਣਾ ਸੀ।
ਮੈਂ ਨਾਲ ਜਾਊ।
ਹਾਂ ਹਾਂ, ਭੜਕ ਗਿਆ।
ਨਿਕਲ ਬਾਹਰੇ ਓਏ।
ਹੈ
ਭੈਣ ਦਰੋਂ ਮੈਂ ਵਿਆਹ ਜਾਣਾ ਮੈਂ ਯਾਰ, ਇੱਥੇ ਬਰਾਤੀਆਂ ਵਾਂਗੂ ਬਹਿ ਕੇ ਜੱਜ ਕੇ।
ਕਿਉਂ?
ਜਾਂ ਤਾਂ ਮੈਂ ਆਪਦਾ ਹਨੀਮੂਨ ਤੇ ਰਹਾਂਗਾ।
ਉਹ ਫਿਰ ਅਸੀਂ ਵੀ ਵਗ ਜਾਂਗੇ, ਅਸੀਂ ਵੀ ਜਾਣਾ ਹੈ, ਪੁੰਨ ਖੱਟ ਲਈਏ ਕੋਈ ਹੈ।
ਅਸੀਂ ਨਹੀਂ ਜਾਣਾਗਾ।
ਉੱਥੇ ਜਾ ਕੇ ਕੀ ਪੁੰਨ ਖੱਟਣਾ ਹੈ? ਗਊਆਂ ਦਾਨ ਕਰਨੀਆਂ ਨੇ ਤੁਹਾਡੇ ਉੱਥੇ।
ਜਿਹੜਾ ਕੋ ਤੂੰ ਕਰੇਗਾ ਅਸੀਂ ਕਰ ਲਾਂਗੇ ਯਾਰ।
ਬਸ ਤਿੰਨ ਮਰੂ ਰੱਖ ਲੈ ਮੇਰੇ ਸਾਲ ਦੇ ਲੰਗੜਾ ਜਾ।
ਹੱਦ ਹੋ ਗਈ ਯਾਰ।
ਮੇਰੀ ਮੰਨਦਾ ਹੈ, ਮੇਰੀ ਗੱਲ ਸੁਣ ਪੁੱਤ, ਘਬਰਦੇ ਨਹੀਂ ਹੁੰਦੇ। ਦੇਖ ਤੇਰਾ ਸਿਆਣੇ ਬਿਆਣੇ, ਅਸੀਂ ਤੇਰੇ ਨਾਲ ਚੱਲਾਂਗੇ। ਪਹਾੜੀ ਦਾ ਕੰਮ ਹੈ, ਉੱਥੇ ਕੋਈ ਊਚ ਨੀਚ ਹੋ ਗਈ, ਕੌਣ
ਉਹ ਤੁਸੀਂ ਕਰ
ਆ
ਜ਼ਿੰਮੇਵਾਰ ਹੈ?
ਓਏ ਯਾਰ, ਊਚ ਨੀਚ ਦਾ ਕਰਨ ਜਾਣਾ ਤੁਸੀਂ ਸਮਝਦੇ ਕਿਉਂ ਨੀ?
ਉਹ ਨਾਲੇ ਮੇਰਾ ਅਸੀਂ ਬੱਤਾ ਹਾਂ।
ਤੁਸੀਂ ਕਰਨਾ ਕੀ ਆ ਯਾਰ?
ਮੇਰੀ ਗੱਲ ਸੁਣ, ਤੂੰ ਹਜੇ ਤੱਕ ਕਿਤੇ ਨਹੀਂ ਪੁੱਤ ਗਿਆ ਇਹ ਜੇ ਤੀਰਥ ਸਥਾਨ ਤੇ, ਸਮਝ ਗਿਆ ਮੇਰੀ ਗੱਲ?
ਆ
ਮੈਂ ਤੇਰੇ ਨਾਲ ਜਾਂਦਾ ਰਹਿਣਾ, ਜਿਵੇਂ ਜਿਵੇਂ ਤੈਨੂੰ ਮੈਂ ਕਹੂੰ ਉਵੇਂ ਉਵੇਂ ਕਰੀ ਚੱਲੀ ਤੂੰ।
ਉਹ ਤੀਰਥ ਸਥਾਨ ਤੋੜੂਆ, ਉਹ ਤੀਰਥ ਸਥਾਨ ਤੋੜੂਆ ਉਹ।
ਆ ਪੁੱਤਾ, ਤੂੰ ਨਿਆਣਾ ਸੀ, ਸਿਆਣੇ, ਤੇਰੀ ਰਾਖੀ ਰੱਖਣੀ ਪਊਗੀ
ਤੁਸੀਂ ਕਰਨਾ ਕੀ ਆ ਯਾਰ? ਸਾਡੇ ਦੋ ਜਣਿਆਂ ਦੀ ਕੰਮ ਆਗਾ ਉਹ।
ਕੱਲ ਨੂੰ ਗੱਦੀ ਲੱਗਣ ਲੱਗ ਗਈ ਘਰੇ ਫੇਰ
ਹੈ। ਹਾਂ ਫੇਰ ਆ ਤੇਰਾ ਕੀ ਪਤਾ ਕੋਈ ਗਲਤ ਕੰਮ ਕਰ ਲੈ ਹੈ।
ਹੈ।
ਭੈਣ ਦੀ ਬਣਾ ਚੱਲ ਯਾਰ, ਚੱਲ ਭੈਣ, ਤੁਸੀਂ ਤਾਂ
ਉਹ ਕੰਮੀ ਵਾਲਾ ਆਉਂਦਾ
ਕੀ ਹੋ
ਜਾਂਦੀ ਨਹੀਂ,
ਰਾਹ ਚ,
ਗਿਆ?
ਤੁਸੀਂ ਭੱਗ ਜਾਓ, ਤੁਸੀਂ ਭੱਗ ਜਾਓ ਭੈਣ।
ਕੰਮੀ ਵਾਲੇ ਨੂੰ ਲੈ ਕੇ ਚੱਲਾਂਗੇ ਜੱਥੇ।
ਉਹ ਕਿਉਂ ਭੜਕਦਾ ਹੈ?
ਉਹਦਾ ਬਈ ਢਾਲਾਂ ਜਿਹੜਾ ਇਹਦੇ ਉੱਤੋਂ ਦੀ ਉਹ ਕਰਿਆ ਸੀ ਗਹਿਣਾ, ਉਹ ਤਾਂ ਨਾਲ ਧਰਿਆ ਨਹੀਂ ਜਾੜਾ, ਮਕਲਾਬੇ ਨਾਲ ਜਾਵਾਂਗੇ
ਕਾਲੂ ਕਾਲੂ ਮਰੇ ਯਾਰਾ। ਏ ਮੇਰਾ ਸਾਲਾ ਪ੍ਰਜਾਪਤੀ ਦੇ ਉਂਗਲ ਤੇ ਚੜਿਆ ਹੋਇਆ, ਮੰਨ ਨਾ ਮੰਨ, ਆ ਬਹੂ ਹੀ ਆ ਜਿਹੜੀ ਤੁਹਾਡੀ ਇਹ ਭੜਕਾਉਂਦੀ ਆ ਇਹਨੂੰ ਕੰਜਰ ਦੇ
ਬਈ। ਗਹਿਣਾ ਨਹੀਂ ਲਗਾਏ ਆਪਾਂ ਨਾਲ, ਗਹਿਣਾ ਨਾਲ ਲਿਜਾਂਦੇ ਹੁੰਦੇ।
ਓਏ ਬੰਤ ਦੀ ਗੱਲ ਵੀ ਜਾਇਜ਼ ਆ, ਮੈਨੂੰ ਲੱਗਦਾ ਜਿਹੜਾ ਇਹਨੇ ਕਿਹਦੀ ਸੱਸ ਨੇ ਇਹਦੇ ਗੁੱਟ ਚਹਾ ਕੇ ਰੱਖਣਾ ਉੱਪਰ ਦੀ ਵੀ ਅਸੀਂ ਵਿਆਹ ਤੋਂ ਬਾਅਦ ਆਵਾਂਗੇ ਹੈਨੀਮੂਨ ਬਾਬੇ ਤੇ।
ਦੀ ਹੈ। ਹੈ
ਉਹ ਗੁੱਟ ਨਹੀਂ ਲੈ ਕੇ ਆਏ ਚੱਕ ਕੇ ਇਹ।
ਮੇਰੇ ਸਾਲ ਦਾ ਇਹਨਾਂ ਨੂੰ ਚਾਹੀਦਾ ਯਾਰ ਆ ਹੈ ਪਤਾ ਹੋ
ਯਾਰ ਉਹ ਕੱਚੀਆਂ ਗੱਲਾਂ ਤੁਹਾਡੀਆਂ, ਹੁਣ ਵਗ ਜੂ ਹੀ ਨਹੀਂ ਮੈਂ ਕਿਵੇਂ ਮਨਾਇਆ ਜਾਊ।
ਆ ਜਾ, ਮੈਂ ਤਾਂ ਜਾਊਂਗਾ ਭਾਈ, ਪਤਾ ਹੈਗਾ, ਪਤਾ ਜਾਵਾਂਗੇ ਨਾ, ਮੈਂ ਤਾਂ ਸਾਰੇ ਪਿੰਡ ਚ ਰੌਲਾ ਪਾਈ ਬੈਠਾ।
ਇਹ ਵੀ ਜਾਊ ਨਾਲ ਓਏ ਕਮੀ ਵਾਲਾ।
ਹੋਰ ਕੰਮੀ ਵਾਲਾ ਲਾਹੂ ਆ ਗਿਆ ਤਿਆਰ ਹੋ ਕੇ, ਉਹ ਵੀ ਜਾਊ ਨਾਲ।
ਹਾਂ ਆ ਬੈਠੇ ਆਪਾਂ ਤਾਂ ਜਾਵਾਂਗੇ। ਹੋ
ਕਿਵੇਂ?
ਆ ਗਿਆ ਤੂੰ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਉਧਰ ਡਿੱਕੀ ਨਾ ਜਾਈ ਨਹੀਂ ਹੈਗੇ।
ਉਹ ਥੋੜੇ ਜਿਹਾ ਗੱਡੀ ਉਹ ਹੋ ਗਈ ਆਉਣੇ ਬੱਚ
ਕਿਵੇਂ? ਆਹਾ, ਗੂੜਾ ਗੁਲਾਬੀ ਪਾਈ ਫਿਰਦਾ ਹੈ।
ਇਹ ਮਾਂ ਨਾਲ ਫੇਰੇ ਲੈਣ ਜਾਣੇ ਨੇ ਤਾਂ ਪਾਲੇ ਬਾ ਤੂੰ ਕਾ ਛੇੜਦਾ ਬੁੜੇ ਨੂੰ ਹੈ?
ਉਹ ਤੂੰ ਟਿਕ ਜਾ ਕਰ ਓਏ। ਮੈਂ ਪੁੱਛਦਾ ਕਾਹਤੋਂ ਪਏ ਹੋਏ ਨੇ? ਆ ਝੋਲਾ ਜਿਹਾ ਵੀ ਚੱਕੀ ਖੜਨ ਜਾਂਦੇ ਨੇ ਕਿਤੇ?
ਬਾਬਾ ਜੀ ਦੇ ਜਾਂਦੇ ਆ,
ਓਏ ਅਸੀਂ ਤਾਂ ਭਾਈ ਯਾਤਰਾ ਤੇ ਜਾਂਦੇ ਤੇ ਜੱਸਾ ਥੋੜਾ ਜਿਹਾ ਹਰਨਾ ਰੱਖ ਗਿਆ, ਉਹ ਅੰਦਰ ਭੱਜ ਗਿਆ ਭਾਈ ਲੜ।
ਭੜਕਣਾ ਭੜਕਣਾ ਲੱਗ
ਕਿੱਥੇ ਜਾਂਦੇ ਹੋ? ਮੈਨੂੰ ਦੱਸੀ ਨਹੀਂ ਹੈਗਾ ਜੀ, ਤੁਸੀਂ ਵੀ ਨਾਲ ਚੱਲ ਪਏ।
ਹੀ ਨਹੀਂ ਮੈਂ ਤੇ ਤੈਨੂੰ ਕਹਿਤਾ ਹੈਗਾ ਵੀ ਨੈਣਾ ਦੇਵੀ ਲੱਭੇ ਜਾਂਦੇ ਹੀ ਨਹੀਂ ਮੈਂ ਤੇ।
ਇਹ ਕਿਹੜਾ ਹਿੰਨੀ ਮੈਨ?
ਇਹ ਬਾਬਾ ਜੀ ਦੇ ਮੱਥਾ ਟੇਕ ਕੇ ਆਉਂਦੇ ਆ।
ਓਏ ਪਹਾੜਾਂ ਤੇ ਨਹੀਂ ਹੈਗਾ ਜਿਹੜਾ ਚੋਲਾ ਛੱਡ ਗਿਆ ਸੀ ਉੱਥੇ ਹੈਨੀਮੈਨ ਮਨ।
ਓਏ, ਇਹ ਤਾਂ ਕੁਛ ਹੈ ਹੀ ਨਹੀਂ ਇਹ ਜਿਹਾ।
ਹਾਂ ਤੇ ਕੰਜਰ ਦਾ ਬਾਵਲਾ, ਇਹਨੂੰ ਕੋਈ ਪਤਾ ਹੀ ਨਹੀਂ ਦੁਨੀਆਦਾਰੀ ਦਾ, ਜੇ ਕਹਿੰਦਾ ਮੈਂ
ਉਹੀ ਤਾਂ ਗੱਲ ਆ,
ਨਵੇਂ ਨਵੇਂ ਵਿਆਹੇ ਨਹੀਂ ਜਾਂਦੇ ਮੱਥਾ ਟੇਕਣੀ ਤਾਂ ਗੰਢ ਗੰਢ ਜੁੜੇ ਦਾ ਉਤਰਦਾ ਉੱਥੇ
ਪੜਿਆ ਲਿਖਿਆ।
ਓਏ, ਤੁਸੀਂ ਕੋਈ ਨੌ ਗਲਤ ਲਈ ਜਾਂਦੇ ਹੋ।
ਲੈ ਹਾਂ ਦੇਖਾ, ਲੈ ਸਾਨੂੰ ਸਿਖਾਉਂਦਾ, ਬੁੜੀਆਂ ਨੂੰ ਕਿੱਦਾਂ ਸਿਖਾਉਂਦਾ।
ਕੀ?
ਹੀ ਨਹੀਂ ਮੈਂ ਤੇ ਜਾਂਦੇ ਉੱਥੇ।
ਮੈਂ ਕਿਹਾ ਜੀ ਨੌ ਗਲਤ ਲੈ ਰਹੇ ਹੋ, ਹੀਨੀ ਮੈਨ ਤਾਂ ਕੋਈ ਚੀਜ਼ ਹੀ ਨਹੀਂ।
ਹਾਂ ਦੇਖ, ਹਾਂ ਦੇਖਾ, ਜਦੋਂ ਪੁੱਤ ਬੰਦਿਆਂ ਦਾ ਵਿਆਹ ਹੁੰਦਾ ਹੈ,
ਬਾਬਾ ਤਾਂ ਹੈਗਾ ਹੀ ਨਹੀਂ ਮੈਂ
ਹਾਂ
ਜਾਂਦੇ ਨਹੀਂ ਹੁੰਦੇ।
ਨਵੀਂ ਨਵੇਲਾ ਜੋੜਾ ਜਾਂਦਾ ਹੁੰਦਾ ਹੈ।
ਓਏ, ਉਹ ਹਨੀਮੂਨ ਹੁੰਦਾ ਹੈ।
ਆਪਾਂ ਹੋਰ ਚ ਕੀ ਉਰਦੂ ਬੋਲਦਾ
ਮੈਂ ਫਿਰ ਹੋਰ ਕੀ ਕਹਿੰਦੇ ਅਸੀਂ ਯਾਰ, ਹੋਰ ਕੀ ਬੋਲ
ਕੀ ਜਾਣਾ ਹੈ?
ਹੱਥ
ਰਿਹਾ?
ਤੁਸੀਂ ਕਿਉਂ ਝੋਲੇ ਚੱਕੇ ਨੇ? ਜੱਸਾ ਜਾਊਗਾ ਹੀ ਜਾਊਗਾ ਤਾਂ।
ਅਸੀਂ ਜਾਵਾਂਗੇ ਨਾਲ, ਜਵਾਕ ਦਾ ਕੀ ਪਤਾ ਕੋਈ ਗਲਤ ਕਦਮ ਚੱਕ ਲੈ ਭਾਈ।
ਲੈ,
ਹੋ
ਓਏ ਤੂੰ ਸੁੱਡਲਾ ਹੋਰ ਨਾ ਇੱਥੇ ਕਿਸੇ ਤੋਂ ਟੰਬੇ ਖਾਲੀ। ਐ ਪਤਾ ਮਤਲਬ ਕੀ ਹੁੰਦਾ ਉਹਦਾ?
ਆ ਪਤਾ ਬਾਬਾ ਜੀ ਨੇ ਮੱਥਾ ਟੇਕਦਾ ਹੈ।
ਉਹੀ ਤਾਂ ਗੰਢ ਜੋੜਾ ਚੜਦਾ ਬਾਈ ਉੱਥੇ, ਗੰਢ ਜੋੜਾ ਚੜਦਾ।
ਕੀ ਹੁੰਦਾ ਹੈ? ਕੀ ਤੂੰ ਦੱਸ ਦੇ ਲੈ ਕੀ ਹੁੰਦਾ, ਬੜਾ ਸਿਆਣਾ ਕਿ ਬਥੇਰੇ ਖੇਤਾਂ ਦੇ ਕੋਠੇ ਪਾਏ ਨੇ, ਸਾਨੂੰ ਪਤਾ ਹੀ ਨਹੀਂ ਕੀ ਹੁੰਦਾ।
ਓਏ ਭੈਣ ਦੀ ਕੋਠੇ ਤੇ ਹਨੀਮੂਨ ਚ ਕੀ ਫਰਕ ਹੀ ਨਹੀਂ ਯਾਰ। ਓਏ ਕੰਜਰ ਦੇ, ਉਹ ਹਨੀਮੂਨ ਦਾ ਮਤਲਬ ਹੁੰਦਾ।
ਅੱਛਾ।
ਦਿਮਾਗ ਤੋਂ ਕੰਮ ਲੈ ਲਿਆ ਕਰੋ।
ਮੇਰਾ ਤਾਂ ਫਿਰ ਭਾਗਵਾ ਛੜੇ ਛੜਾਕ ਦਾ ਕੀ ਕੰਮ ਬਾਈ, ਤੂੰ ਤੇ ਬੱਤ ਦੇਖ ਲੋ, ਜੇ ਜਾਣਾ ਮੈਂ ਤਾਂ ਖੇਤ ਜਾ ਕੇ ਆਲੂ ਪੱਟ।
ਭੈਣ ਦਾ ਯਾਰ, ਐਡਾ ਗੰਦਾ ਬਾਬਾ ਯਾਰ ਜਿਹੜਾ ਚੋਲਾ ਛੱਡ ਗਿਆ ਸੀ।
ਮਾੜਾ ਮੋਟਾ ਬੋਲਣ ਲੱਗੇ ਸੋਚ ਲਿਆ ਕਰੋ, ਪੁੱਛ ਲਿਆ ਕਰੋ ਕਿਸੇ ਨੂੰ। ਹੁਣ ਮੂੰਹ ਜੇ ਲਕੋਨੂੰ।
ਭੈਣ ਦਾ ਪਤਾ ਸਾਰੇ ਸਾਰੇ ਪਿੰਡ ਚ ਰੌਲਾ ਪਾਈ ਬੈਠਾ, ਮੈਂ ਤਾਂ ਹਨੀਮੂਨ ਤੇ ਜਾਣਾ ਹਾਂ।
ਤੂੰ ਵਗ ਜਾ ਭਾਈ ਬੰਤ, ਜੇ ਜਾਣਾ ਮਤਾ ਹੀ ਆਉਂਦਾ ਇਹਨੂੰ।
ਚੱਲ ਲੁੱਟਾ ਤੀ ਬਾਬਾ ਕੋਈ ਗਾਡਾ।
ਗੱਲ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਈ, ਤਾਂ ਹੀ ਤਾਂ ਮੈਂ ਆਇਆ।
ਪਤਾ ਤਾਂ ਮੈਨੂੰ ਵੀ ਤੀ, ਮੈਂ ਕਿਹਾ ਚੱਲ ਚੱਲ।
ਪਿੰਡ ਚ ਗਾਉਂਦਾ ਫਿਰ ਮਾੜਾ ਮੋਟਾ ਤੁਸੀਂ ਵੀ ਦੇਖ ਲਿਆ ਕਰੋ ਜੀ, ਬੇਇੱਜ਼ਤੀ ਕਰਾਉਣੀ ਹੈ।
ਪਤਾ ਨਹੀਂ ਸੀ ਮੈਨੂੰ ਮੈਂ।
ਐਂ ਦੀ ਮੈਂ ਕਾਹਦੇ ਵਾਸਤੇ, ਮੈਥੋਂ ਅੰਗਰੇਜ਼ੀ ਦਾ ਸ਼ਬਦ ਹੈ, ਮੈਥੋਂ ਪੁੱਛ ਲਓ। ਹੋਰ ਇਹ ਬਹੁਤੀਆਂ ਗੱਲਾਂ ਕਰੀ ਜਾਂਦੇ ਤੁਸੀਂ।
ਚੱਲ ਕੋਈ
ਹਾਂ, ਜਵਾਕ ਦੀ ਜਾਹ ਜਾਂਦੀ ਕਰ ਦਊਂਗਾ ਇੱਥੇ, ਹੁਣ ਤਾਂ ਨਹੀਂ ਵਿਆਹ ਹੋਇਆਗਾ।
ਮੁੜ ਕੇ ਲਿਆ ਮੋਟਰਸਾਈਕਲ। ਚੱਲ ਆਪਾਂ ਤਾਂ ਕੀ ਕਹਿਣੇ ਆ, ਦੋਏ ਜੀ ਨੇ ਕੁਛ ਮਰਜ਼ੀ ਕਰਨ ਜਾਣ।
ਤਾਂ ਹੀ ਤੜਫ ਕੇ ਗਿਆ ਅਗਲਾ, ਤਾਂ ਹੀ ਤੜਫ ਕੇ ਗਿਆ।
ਕੋਈ ਨਹੀਂ, ਕਹਿ ਦਾਂਗੇ। ਚੱਲ ਮੜਾ ਜਾ ਕਈ ਨਾਲ।
ਹੁਣ ਕਰੇ ਜਾਗਾ, ਹੁਣ ਕੱਲ੍ਹ ਨੂੰ ਆਈ, ਅੱਜ ਕਾਹਨੂੰ ਜਾਣਾ?